ਪ੍ਰੋਫੈਸਰ ਦਵਿੰਦਰਪਾਲ ਭੁੱਲਰ ਰਿਹਾਈ ਰੱਦ ਮਾਮਲੇ ਦੇ ਉੱਤੇ ਸੁਖਬੀਰ ਸਿੰਘ ਬਾਦਲ ਵੱਲੋਂ ਇਤਰਾਜ਼ ਕੀਤਾ ਗਿਆ। ਜ਼ਾਹਿਰ ਤੌਰ ਦੇ ਉੱਤੇ ਆਪਣੇ ਆਪ ਨੂੰ ਪੰਥਕ ਪਾਰਟੀ ਦਾ ਹਵਾਲਾ ਦਿੰਦਿਆਂ ਹੋਇਆਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਵਿਚਰਦੀ ਹੈ ਔਰ ਇਸੇ ਦੇ ਚੱਲਦੇ ਹੁਣ ਸੁਖਬੀਰ ਸਿੰਘ ਬਾਦਲ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਰੱਦ ਮਾਮਲੇ ਦੇ ਉੱਤੇ ਬੋਲਦੇ ਵੀ ਨਜ਼ਰ ਆ ਰਹੇ ਨੇ। ਉਹਨਾਂ ਨੇ ਡਟ ਕੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦਾ ਵਿਰੋਧ ਕੀਤਾ ਹੈ। ਉਹਨਾਂ ਨੇ ਕਿਹਾ ਆ ਕਿ ਇਸ ਮਾਪਦੰਡ ਦੇ ਨਾਲ ਉਹਨਾਂ ਨੇ ਸਾਫ਼ ਕਰ ਦਿੱਤਾ ਆ ਕਿ ਸਿੱਖਾਂ ਪ੍ਰਤੀ ਉਹਨਾਂ ਦਾ ਵਤੀਰਾ ਕੀ ਹੈ ਔਰ ਨਾਲ ਦੀ ਨਾਲ ਉਹਨਾਂ ਨੇ ਪੰਜਾਬ ਦੀ ਆਵਾਮ ਨੂੰ ਵੀ ਕਿਹਾ ਆ ਕਿ ਉਹ ਅੱਖਾਂ ਖੋਲ੍ਹ ਕੇ ਇਹ ਮਾਮਲਾ ਦੇਖਣ ਔਰ ਪਹਿਚਾਣ ਲੈਣ ਕਿ ਉਹ ਕਿਸ ਨੂੰ ਵੋਟ ਪਾ ਕੇ ਹਟੇ ਨੇ। ਬਾਨਵੇਂ ਐਮ ਐਲ ਏਜ਼ ਦਾ ਹਵਾਲਾ ਦਿੰਦਿਆਂ ਹੋਇਆਂ ਲੋਕਾਂ ਨੂੰ ਹਲੂਣਦੇ ਨਜ਼ਰ ਆ ਰਹੇ ਨੇ ਸੁਖਬੀਰ ਸਿੰਘ ਬਾਦਲ। ਉਹਨਾਂ ਨੇ ਸਿੱਧੇ ਨਿਸ਼ਾਨੇ ਸਾਧੇ ਅਰਵਿੰਦ ਕੇਜਰੀਵਾਲ ਤੇ ਔਰ ਉਹਨਾਂ ਨੂੰ ਸਾਫ਼ ਤੌਰ ਦੇ ਉੱਤੇ ਕਿਹਾ ਹੈ ਕਿ ਉਹ ਆਪਣੇ ਸਿਆਸੀ ਹਿੱਤਾਂ ਦੇ ਚੱਲਦੇ ਇਹ ਸਾਰਾ ਕੁਝ ਕਰਦੇ ਪਏ ਨੇ। ਉਹਨਾਂ ਨੇ ਕਿਹਾ ਕਿ ਆਪਣੇ ਪਹਿਚਾਨੀਏ ਤੇ ਪਰਾਏ ਵੀ ਪਹਿਚਾਣ ਲਈਏ ਔਰ ਇਸ ਦੇ ਨਾਲ ਹੀ ਚੋਣਾਂ ਦੇ ਉੱਤੇ ਸਿੱਧਾ ਅਸਰ ਪੈਣ ਦੇ ਬਾਰੇ ਵੀ ਚਰਚਾ ਹੋ ਰਹੀ ਹੈ। ਨਾਲ ਦੀ ਨਾਲ ਜੇ ਗੱਲ ਕਰੀਏ ਸੁਖਬੀਰ ਸਿੰਘ ਬਾਦਲ ਦੇ ਇਹਨਾਂ ਬਿਆਨਾਂ ਦੀ, ਤਾਂ ਉਹਨਾਂ ਨੇ ਸੁਲਤਾਨਪੁਰ ਲੋਧੀ ਗੁਰਦੁਆਰਾ ਸਾਹਿਬ ਦੇ ਵਿੱਚ ਹੋਏ ਗੋਲੀकांਡ ਨੂੰ ਲੈ ਕੇ ਵੀ ਚਰਚਾ ਕੀਤੀ ਹੈ ਔਰ ਸਿੱਧੇ ਨਿਸ਼ਾਨੇ ਆਮ ਆਦਮੀ ਪਾਰਟੀ ਦੇ ਸਾਧੇ ਨੇ ਔਰ ਉਹਨਾਂ ਨੇ ਇਲਜ਼ਾਮ ਲਾਇਆ ਹੈ ਕਿ ਇਸ ਪਾਰਟੀ ਨੇ ਗੁਰਦੁਆਰਾ ਸਾਹਿਬ ਦੇ ਅੰਦਰ ਸ਼ਰੇਆਮ ਗੋਲੀਆਂ ਚਲਾਈਆਂ ਨੇ। ਪਰ ਇਹੋ ਜਿਹੇ ਇਲਜ਼ਾਮ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਵਾਲੇ ਬਾਰੇ ਵੀ ਅਸਿੱਧੇ ਤੌਰ ਦੇ ਉੱਤੇ ਲੱਗਦੇ ਰਹਿੰਦੇ ਨੇ। ਖੈਰ, ਇਹਨਾਂ ਬਿਆਨਾਂ ਨੂੰ ਲੈ ਕੇ ਤਣਾਅ ਹੁਣ ਵੱਧਦਾ ਜਾ ਰਿਹਾ। ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਦਾ ਮਾਮਲਾ ਰੱਦ ਹੋ ਚੁੱਕਿਆ ਆ ਔਰ ਛਿਆਲੀ ਨਾਵਾਂ ਦੀ ਸੂਚੀ ਦੇ ਵਿੱਚ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦਾ ਨਾਮ ਨਹੀਂ ਆਉਂਦਾ। ਜਿਵੇਂ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਕਹਿਣਾ ਸੀ ਕਿ ਤਿੰਨ ਦਹਾਕਿਆਂ ਤੋਂ ਨਜ਼ਰਬੰਦ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਨੂੰ ਹੁਣ ਵੀ ਰਿਹਾ ਨਹੀਂ ਕੀਤਾ ਗਿਆ। ਉਸੇ ਤਰ੍ਹਾਂ ਹੀ ਸੁਖਬੀਰ ਸਿੰਘ ਬਾਦਲ ਨੇ ਵੀ ਆਪਣਾ ਗੁੱਸਾ ਜਿਹੜਾ ਇਸ ਵੀਡੀਓ ਦੇ ਵਿੱਚ ਕੱਢਿਆ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਰੱਦ ਮਾਮਲੇ ਨੂੰ ਲੈ ਕੇ। ਹੋਰ ਕੀ ਕੁਝ ਬੋਲੇ ਨੇ ਸੁਖਬੀਰ ਸਿੰਘ ਬਾਦਲ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਖਬਰ ਆਈ ਹੈ ਕਿ ਦਿੱਲੀ ਸਰਕਾਰ ਅਰਵਿੰਦ ਕੇਜਰੀਵਾਲ ਦੀ, ਉਹਨਾਂ ਨੇ ਦਵਿੰਦਰਪਾਲ ਭੁੱਲਰ ਜੀ ਦੀ ਜਿਹੜੀ ਸਪੈਸ਼ਲ ਪਟੀਸ਼ਨ ਸੀ, ਉਹਨੂੰ ਛੱਡਣ ਵਾਸਤੇ, ਰਿਹਾ ਕਰਨ ਵਾਸਤੇ, ਜਿਹੜੀ ਸੁਪਰੀਮ ਕੋਰਟ ਨੇ ਦਿੱਲੀ ਸਰਕਾਰ ਤੇ ਛੱਡਤਾ ਸੀ, ਕੱਲ੍ਹ ਉਹਨਾਂ ਨੇ ਰਿਜੈਕਟ ਕਰ ਦਿੱਤੀ ਹੈ। ਭੁੱਲਰ ਸਾਹਿਬ ਦੀ ਰਿਜੈਕਟ ਕਰਤੀ ਹੈ ਤੇ ਚੌਦਾਂ ਬੰਦਿਆਂ ਦੀ ਐਕਸੈਪਟ ਕਰ ਲਈ ਹੈ। ਮੈਂ ਸਾਰਾ ਖਾਲਸਾ ਪੰਥ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਪਛਾਣੀਏ ਆਪਣੇ ਕੌਣ ਹੈ, ਪਰਾਏ ਕੌਣ ਹੈ। ਬਾਨਵੇਂ ਸੀਟਾਂ ਜਿਤਾਈਆਂ ਖਾਲਸੇ ਪੰਥ ਨੇ, ਪੰਜਾਬੀਆਂ ਨੇ। ਦੇਖੋ ਕਿੰਨਾ ਵੱਡਾ ਧੱਕਾ ਕਰ ਰਹੇ ਆਪਣੇ ਨਾਲ। ਆਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੁਲਤਾਨਪੁਰ ਲੋਧੀ ਗੁਰਦੁਆਰਾ ਸਾਹਿਬ ਦੇ ਵਿੱਚ ਪੁਲਿਸ ਭੇਜ ਕੇ ਉੱਥੇ ਗੋਲੀਆਂ ਚਲਾਈਆਂ, ਉੱਥੇ ਜੁੱਤੀਆਂ ਨਾਲ ਪੁਲਿਸ ਭੇਜੀ ਤੇ ਆਪਾਂ ਸਾਰੇ ਚੁੱਪ ਹੈ।
ਅਸਲੀ ਗੱਲ ਆ ਆ ਜਿਹੜੀਆਂ ਦਿੱਲੀ ਦੀਆਂ ਪਾਰਟੀਆਂ ਹੈ, ਇਹਨਾਂ ਦਾ ਕੋਈ ਲਗਾਅ ਨਾ ਪੰਜਾਬ ਨਾਲ ਹੈ, ਨਾ ਆਪਣੇ ਸਿੱਖ ਪੰਥ ਨਾਲ ਹੈ। ਤਾਂ ਮੈਂ ਆਹੀ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਡਟ ਕੇ ਇਹਨਾਂ ਨਾਲ ਲੜਾਈ ਲੜੀਏ, ਤਾਂ ਹੀ ਪੰਜਾਬ ਬਚ ਸਕਦਾ ਹੈ ਤੇ ਤਾਂ ਹੀ ਆਪਣੇ ਖਾਲਸਾ ਪੰਥ ਬਚ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.